ਅੱਜ ਸਾਰੀ ਦੁਨੀਆ ਵਿੱਚ ਗੁਰਪੁਰਬ ਦਾ ਤਿਉਹਾਰ ਬੜੀ ਖੁਸ਼ੀ ਨਾਲ ਸੰਗਤਾਂ ਵੱਲੋਂ ਸਾਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ। ਬਠਿੰਡਾ ਵਿੱਚ ਵੀ ਥਾਂ ਥਾਂ 'ਤੇ ਲੰਗਰਾਂ ਦਾ ਰੋਜ਼ ਆਪਣਾ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਛੋਟੇ ਛੋਟੇ ਬੱਚੇ ਆ ਦੇਖੋ ਸੇਵਾ ਕਰ ਰਹੇ ਨੇ, ਕੋਈ ਚਾਹ ਦੀ, ਕੋਈ ਬਿਸਕੁਟ ਦੀ, ਕਦੇ ਲੰਗਰ ਚੱਲ ਰਹੇ ਨੇ। ਅਤੇ ਅੱਜ ਅਸੀਂ ਦੀਪਨਗਰ 'ਚ ਖੜ੍ਹੇ ਹਾਂ, ਜਿੱਥੇ ਸਾਡੇ ਭਰਾਵਾਂ ਵੱਲੋਂ ਇਸ ਖੁਸ਼ੀ ਵਿੱਚ ਇਹ ਲੰਗਰ ਦਾ ਆਯੋਜਨ ਕੀਤਾ ਗਿਆ ਹੈ। ਤਾਂ ਗੱਲ ਕਰ ਰਹੇ ਹਾਂ ਪ੍ਰਬੰਧਕਾਂ ਨਾਲ, ਕੀ ਕਹਿਣਾ ਚਾਹੁੰਦੇ ਨੇ? ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇਕਵਾਲ ਸਿੰਘ ਹੈ ਜੀ।
ਇਕਬਾਲ ਜੀ, ਜਿਹੜੇ ਤੁਸੀਂ ਅੱਜ ਸੇਵਾ ਕਰ ਰਹੇ ਹੋ, ਕੀ ਇਸ ਬਾਰੇ ਸਾਨੂੰ ਜਾਣਕਾਰੀ?
ਇਹ ਗੁਰਪੁਰਬ ਦੇ ਵਾਸਤੇ ਕਰ ਰਹੇ ਜੀ ਅਸੀਂ ਸਾਰੇ ਜਾਣੇ ਮਿਲ ਕੇ, ਪੰਜ ਸੱਤ ਭਰਾ ਹੈਗੇ ਅਸੀਂ ਇਕੱਠੇ ਹੋ ਕੇ ਸਾਰਾ ਹਰ ਸਾਲ ਲਾਈਦਾ ਜੀ ਇਹ।
ਹਾਂਜੀ
ਅਤੇ ਜਿੰਨਾ ਕੁ ਸਾਡੇ ਤੋਂ ਹੋ ਸਕਦਾ, ਸਾਡੇ ਨਾਲ ਬੱਚੇ ਵੀ ਹੈਗੇ ਆ ਅਤੇ ਇੱਧਰ ਭਾਈ ਸਾਹਿਬ ਬੈਠੇ ਵੱਡੇ, ਇੱਧਰ ਵੀਰ ਜੀ ਬੈਠੇ ਬਰਾਬਰ, ਅਤੇ ਇਸ ਕਰਕੇ ਸਾਰਾ ਕੁਛ ਜੋ ਵੀ ਹੈਗਾ ਉਹ ਮਾਲਕ ਨੇ ਆਪ ਹੀ ਕਰਾਉਣਾ ਜਿਹੜਾ ਕੁਛ ਹੈ ਜੀ।
ਇਕਬਾਲ ਜੀ, ਕਿਸ ਤਰ੍ਹਾਂ ਖੁਸ਼ੀ ਮਹਿਸੂਸ ਕਰ ਰਹੇ ਹੋ ਸੇਵਾ ਕਰਕੇ? ਆਪਣੇ ਲਈ ਤਾਂ ਹਰ ਆਦਮੀ ਜੀ ਰਿਹਾ ਹੈ, ਤੁਸੀਂ ਮਾਨਵਤਾ ਦੀ ਸੇਵਾ ਦੇ ਭਲੇ ਕਰਦੇ ਹੋ, ਭਾਵੇਂ ਚਲੋ ਗੁਰਪੁਰਬ ਅੱਜ।
ਇਹ ਇਹ ਜਿਹੜੀ ਖੁਸ਼ੀ ਹੈਗੀ ਜੀ, ਇਹ ਤਾਂ ਬਿਆਨ ਨਹੀਂ ਕਰ ਸਕਦਾ ਕੋਈ ਵੀ।
ਹਾਂਜੀ,
ਇਹ ਤਾਂ ਗੁਰੂ ਸਾਹਿਬ ਨੇ ਜਦੋਂ ਅਵਤਾਰ ਹੋਇਆ ਜੀ, ਇਹਦਾ ਕੋਈ ਬਿਆਨ ਹੀ ਨਹੀਂ ਕਰ ਸਕਦੇ ਜੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਅੱਜ ਗੁਰਪੁਰਬ ਦੀ ਜੀ। ਮੇਰੀ ਵਰਕ ਵਰਕਸ਼ਾਪ ਹੈ ਜੀ ਪਿੱਛੇ, ਅੱਜ ਮੈਂ ਵਰਕਸ਼ਾਪ ਦਾ ਕੰਮ ਛੱਡ ਕੇ ਅਸੀਂ ਲੰਗਰ ਲਾ ਰਹੇ ਹਾਂ।
ਕੀ ਇਹ ਜਿਹੜਾ ਹਾਂ ਆਪਣੇ ਕੰਮ ਕਾਰ ਛੱਡ ਕੇ, ਮੋਬਾਈਲਾਂ ਦਾ ਖਹਿੜਾ ਛੱਡ ਕੇ ਸੇਵਾ ਕਰ ਰਹੇ ਹੋ,
ਬਿਲਕੁਲ ਜੀ, ਕਿਸੇ ਬੱਚੇ ਦੇ ਹੱਥ 'ਚ ਤੁਹਾਨੂੰ ਮੋਬਾਇਲ ਨਹੀਂ ਦਿਖੂ। ਅੱਜ ਸਾਡੇ ਕੋਲੇ ਜਿੰਨੇ ਵੀ ਹੈਗੇ ਆ ਜੀ ਬੱਚੇ, ਛੋਟੇ ਛੋਟੇ ਬੱਚੇ ਦੇਖੋ ਸਾਡੇ ਨਾਲ ਸੇਵਾ ਕਰਾ ਰਹੇ ਆ ਜੀ।
ਇਹ ਹਰ ਸਾਲ ਲੰਗਰ ਲਾਉਂਦੇ ਤੁਸੀਂ?
ਹਾਂਜੀ ਹਾਂਜੀ, ਅਸੀਂ ਹਰ ਸਾਲ ਗੁਰਪੁਰਬ ਨੂੰ ਚਾਹ ਦਾ ਅਤੇ ਬਿਸਕਟ ਦਾ ਜੀ, ਜਿੰਨੀ ਦੇਰ ਉਹ ਮਾਲਕ ਨੇ ਚਾਹਿਆ ਉਨੀ ਦੇਰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਟਾਈਮ ਚਾਹੂਗਾ ਮਾਲਕ ਉਨੀ ਦੇਰ ਚੱਲੀ ਜਾਊਗਾ।
ਸੇਵਾ ਦੇ ਤੌਰ 'ਤੇ ਸਾਡੇ ਦੇਸ਼ ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਗਲਤ ਕੰਮ ਛੱਡ ਕੇ ਬੰਦਾ ਮੋਬਾਇਲ ਛੱਡ ਕੇ ਘੱਟ ਤੋਂ ਘੱਟ ਇੱਕ ਜਾਂ ਦੋ ਦਿਨ ਤਾਂ ਸੇਵਾ, ਬਿਲਕੁਲ ਜੀ, ਦੋ ਦਿਨ ਤਾਂ ਬੰਦਾ ਸੇਵਾ ਕਰ ਸਕਦਾ ਜੀ ਪਰਮਾਤਮਾ ਦੀ।
ਜ਼ਿਆਦਾ ਤਾਂ ਮੋਬਾਈਲਾਂ ਦੀ ਰੋਲ ਅੱਜ ਦੇ ਯੁੱਗ 'ਚ ਹੈ ਨਾ।
ਉਹ ਵਾਹਿਗੁਰੂ ਨੇ ਆਪਾਂ ਨੂੰ ਇਸ ਰਾਹ 'ਤੇ ਲਾਇਆ ਅਤੇ ਆਪਾਂ ਇਸ ਰਾਹ 'ਤੇ ਚੱਲਣਾ ਜੀ।
ਗੱਲ ਕਰ ਰਿਹਾ ਭਰਾ ਨਾਲ, ਕੀ ਨਾਮ ਹੈ ਭਰਾ?
ਬਾਈ ਜੀ ਸੰਦੀਪ ਸਿੰਘ ਜੀ।
ਸੰਦੀਪ ਜੀ, ਜਿਹੜੀ ਸੇਵਾ ਕਰ ਰਹੇ ਹੋ ਤਾਂ ਕੀ ਕਹਿਣਾ ਚਾਹੋਗੇ ਅੱਜ?
ਪਹਿਲਾਂ ਤਾਂ ਜੀ ਸਾਰੇ ਗੁਰਪੁਰਬ ਦੀਆਂ ਸਾਰੇ ਦੇਸ਼ ਨੂੰ ਵਧਾਈਆਂ ਜੀ। ਤੇ ਇਹਦੇ ਬਾਰੇ ਜੀ ਅਸੀਂ ਸੇਵਾ ਕਰਦੇ ਹੁੰਦੇ ਹਾਂ ਜੀ ਆਏ ਵਾਰੀ। ਬਾਕੀ ਸਾਨੂੰ ਹੁੰਦਾ ਨਾ ਜੀ ਵੀ ਆਪਾਂ ਸਾਰੇ ਬੰਦਿਆਂ ਨੂੰ ਹੁੰਦਾ ਵੀ ਸੇਵਾ ਕਰੀਏ, ਤੇ ਅਸੀਂ ਆਏ ਵਾਰੀ ਇਸ ਸਾਲ ਤੇ ਸੇਵਾ ਕਰਦੇ ਹਾਂ ਜੀ। ਆਹ ਪੰਜ ਸੱਤ ਭਰਾ ਹੈਗੇ ਜੀ ਆਪਣੇ ਨਾਲ, ਸੇਵਾ ਕਰਦੇ ਨੇ ਜੀ ਬਸ। ਤੇ ਬਾਕੀ ਆਪਦੇ ਮਨ ਨੂੰ ਤਸੱਲੀ ਹੋ ਜਾਂਦੀ ਵੀ ਹਾਂ ਅਸੀਂ ਆਹੀ ਹੈ ਜੀ, ਤੇਰਵਾਂ ਸਹੁੰ ਕੱਢ ਦਿੰਦੇ ਜੀ, ਪੁੰਨਦਾਨ ਕਰਦੇ ਰਹੋ ਸਾਰੇ ਸੰਸਾਰ ਸਾਰਿਆਂ ਨੂੰ। ਉਹ ਜੀ ਮੋਬਾਇਲ ਮੂਲ ਹੋ ਗਏ, ਇਹ ਤਾਂ ਚ- ਨਾਲ ਨਹੀਂ ਜਾਣੇ ਜੀ, ਆਹੀ ਸੇਵਾ ਨਾਲ ਜਾਣੀ ਇਕੱਲੀ ਜੀ।
ਜਿਸ ਤਰ੍ਹਾਂ ਤੁਸੀਂ ਸੇਵਾ ਦੀ ਗੱਲ ਕੀਤੀ ਤੇ ਨੌਜਵਾਨ ਪੀੜ੍ਹੀ ਸਾਡੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਕੀ ਕਿਸ ਨੇ ਕਹਿਣਾ ਚਾਹੋਗੇ?
ਉਹਨਾਂ ਨੂੰ ਜੀ ਬਸ ਸਿੱਧੇ ਰਾਹ ਪੈਣ ਜੀ। ਨਸ਼ਾ ਪੱਤਾ ਤਾਂ ਦੇਖੋ ਘਰ ਬਰਬਾਦ ਹੈ, ਨਸ਼ਾ ਕਰੂਗਾ ਕੋਈ ਘਰ ਬਰਬਾਦ ਹੋਈ ਜਾਂਦੇ ਉਹਨਾਂ ਦੇ, ਕਿਸੇ ਦੇ ਪੁੱਤ ਮਰ ਗਏ, ਕਿਸੇ ਦਾ ਕੁਛ ਹੋ ਗਿਆ ਜੀ, ਇਹ ਤਾਂ ਸਾਰਾ ਗਲਤ ਰਸਤਾ ਜੀ।
ਨਸ਼ਾ ਤਾਂ ਬਹੁਤ ਮਾੜੀ ਚੀਜ਼ ਹੈ ਜੀ, ਬਹੁਤ ਜ਼ਿਆਦਾ ਮਾੜੀ ਚੀਜ਼ ਆ। ਅੱਜ ਦੇ ਟਾਈਮ 'ਚ ਤਾਂ ਚਿੱਟਾ ਇੰਨੇ ਦਾ ਬੁਰਾ ਹਾਲ ਹੋਇਆ ਪਿਆ ਨਾ, ਛੱਡ ਕੇ ਲਾਉਂਦੋ ਜੀ। ਆ ਮੇਰੇ ਪੰਜ ਚਾਰ ਜਿਹੜੇ ਮੇਰੇ ਭਰਾ ਖੜ੍ਹੇ ਆ, ਮੈਂ ਇਹਨਾਂ ਦੀ ਸਹੁੰ ਖਾਣ ਨੂੰ ਤਿਆਰ ਆ ਜੇ ਕੋਈ ਸਾਡੇ ਚੋਂ ਨਸ਼ਾ ਕਰਦਾ ਹੋਵੇ ਜੀ।
ਬਸ ਜੀ।
ਅਸੀਂ ਤਾਂ ਪ੍ਰਮਾਤਮਾ ਵੀ ਸਭ ਤੋਂ ਬਚਾਵੇ ਨਸ਼ੇ ਤੋਂ ਤੇ ਸਭ ਨੂੰ ਆ ਚੰਗੇ ਪਾਸੇ ਲਾਵੇ ਜੀ। ਕੋਈ ਸੇਵਾ ਕਰੇ, ਕੋਈ ਉਹ ਪ੍ਰਮਾਤਮਾ ਦਾ ਨਾਮ ਲਵੇ, ਕਿਵੇਂ ਵੀ ਕਰੇ, ਸੇਵਾ ਕਰੇ ਜੀ ਮਨੁੱਖਤਾ ਦੀ, ਬਸ ਆਪਾਂ ਤਾਂ ਇਹੀ ਚਾਹੁੰਦੇ ਹਾਂ ਜੀ।
ਸੇਵਾ ਹੀ ਨਾਲ ਜਾਣੀ ਹੈ ਜੀ, ਹੋਰ ਤਾਂ ਕੋਈ ਨਾਲ ਜਾਣਾ ਵੀ ਨਹੀਂ ਜੀ। ਠੀਕ ਹੈ ਜੀ।
ਅੱਗੇ ਕਰਾ ਲਓ ਤੇ ਮਣੀ ਹੁੰਦਾ, ਮਣੀ ਨੇ ਉਹਦੀ ਫੜ ਲੈਣਾ ਜੀ।
ਬੇਟਾ, ਕੀ ਨਾਮ ਹੈ ਤੁਹਾਡਾ?
ਸ਼ੁਭਮ।
ਹੈ ਜੀ?
ਸ਼ੁਭਮ।
ਸ਼ੁਭਮ, ਬਹੁਤ ਵਧੀਆ ਹੈ। ਕਿਹੜੇ ਸਕੂਲ 'ਚ ਪੜ੍ਹਦੇ ਹੋ?
Saint Joseph Convent Punjabi school.
Saint Joseph 'ਚ। ਤੇ ਅੱਜ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਜ ਕੀ ਹੈ?
ਗੁਰਪੁਰਬ ਹੈ ਜੀ।
ਗੁਰਪੁਰਬ ਹੈ। ਕਿਹੜੀ ਕਲਾਸ 'ਚ ਹੋ?
Ninth class.
Nine, okay. ਹੋਰ ਬੱਚਿਆਂ ਨੂੰ ਸੇਵਾ ਵਾਸਤੇ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਇਹ ਕਹਾਂਗੇ
ਸਾਰੇ ਮੋਬਾਈਲਾਂ 'ਚ ਉਲਝੇ ਹੋਏ ਆ ਸਾਰੀ ਦੁਨੀਆ।
ਮੋਬਾਈਲ ਛੱਡ ਕੇ ਸੇਵਾ ਕਰੋ ਅੱਜ ਦਾ ਦਿਨ।
ਮੋਬਾਈਲ ਛੱਡ ਕੇ ਸੇਵਾ ਕਰੋ ਅੱਜ ਦੇ ਦਿਨ। ਇੱਕ ਦਿਨ ਤਾਂ ਸੇਵਾ ਕਰਨੀ ਚਾਹੀਦੀ ਹੈ। ਸਰ
ਇੱਕ ਦਿਨ ਕੇ ਰੋਜ਼ ਹੀ ਕਰੋ ਥੋੜ੍ਹੇ ਜਿੰਨਾ ਵੀ ਟਾਈਮ ਹੈ।
ਲਿਆ ਬੇਟਾ ਲਿਆ, ਆ ਜਾ ਆ ਜਾ।
ਜੇ ਅੱਜ ਕੱਲ੍ਹ ਜਵਾਕ ਕਰਦੇ ਨਹੀਂ ਜੀ।
ਉਹ ਬੰਦਾ, ਉਹ ਬੱਚਾ ਸਾਡਾ ਬਹੁਤ ਸੇਵਾ ਕਰ।